ਰਾਹੀਂ ਜਾਓ ਜਾਂ ਤੁਰ ਕੇ ਜਾਓ। ਡੋਂਕੀ ਦਾ ਹਰੇਕ ਨੂੰ ਪਤਾ, ਏਜੰਟ ਪਹਿਲਾਂ ਦੱਸਦੇ ਆ ਵੀ 2 ਨੰਬਰ 'ਚ ਤੁਸੀਂ ਜਾਣਾ, 2 ਨੰਬਰ ਤਾਂ 2 ਨੰਬਰ ਹੀ ਆ, ਤੁਸੀਂ ਉਥੋਂ ਡਿਪੋਰਟ ਹੋ ਸਕਦੇ ਆ। ਬਈ ਏਜੰਟ ਦੀ ਜ਼ਿੰਮੇਵਾਰੀ।
ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਨਾ, ਸਾਨੂੰ ਉਹ ਸਾਡੀ ਸਹੀ ਨਹੀਂ ਸੀ।
ਹਾਂ, ਜਿਹੜੇ ਵੀ ਇੰਟਰਵਿਊ ਲੈਂਦੇ ਆ ਜਾਂ ਬਿਆਨ ਦਿੰਦੇ ਆਪਾਂ,
ਉਹਦੇ ਵਿੱਚ ਸਾਡੀ ਆਪਦੀ ਮਿਸਟੇਕ ਹੋਈ ਆ ਜਾਂ ਸਾਨੂੰ ਪਹਿਲਾਂ ਪ੍ਰੋਪਰ ਹੋ ਸਕਦਾ ਸਾਨੂੰ ਉਹ ਚੀਜ਼ ਲਈ ਤਿਆਰ ਨਹੀਂ ਸੀਗੇ।
ਠੀਕ ਹੈ। ਠੀਕ ਹੈ, ਜਾਣੀ ਕਿ ਤੁਹਾਨੂੰ ਜਿਹੜੀ ਇੰਟਰਵਿਊ ਸੀਗੀ, ਜਿਹੜੀ ਕਹਿੰਦੇ ਵੀ ਉੱਥੇ ਬਿਆਨ ਦੇਣੇ ਪੈਂਦੇ ਆ ਵੀ ਸਾਨੂੰ ਖਤਰਾ ਜਾਂ ਕੁਛ ਵੀ, ਵੀ ਤੁਹਾਡੇ ਉਹ ਫੇਲ ਹੋਏ ਆ, ਵੀ ਉਹਦੇ ਕਰਕੇ ਤੁਸੀਂ ਡਿਪੋਰਟ ਹੋਏ ਆ।
ਹਾਂ ਹਾਂ, ਫੇਲ ਹੋਏ ਆ। ਉਹਦੇ ਕਰਕੇ ਹੀ ਹੈ ਜੀ।
ਬਈ ਜਾਣੀ ਕਿ ਇਹਦੇ ਵਿੱਚ ਕਹਿੰਦੇ
ਇੱਥੋਂ ਗਏ ਆ, ਸਾਨੂੰ ਜਿਹੜੀ ਏਜੰਟ ਨੇ ਗੱਲ ਕੀਤੀ ਸੀ ਨਾ, ਏਜੰਟ ਨੇ ਜਿਹੜੀ ਗੱਲ ਕਹੀ ਸੀ ਅਸੀਂ ਉਹ ਏਜੰਟ ਨੇ ਪੂਰੀ ਕੀਤੀ ਹੈ।
ਹਾਂ ਬਈ, ਜਾਣੀ ਕਿ ਏਜੰਟਾਂ ਦੀ ਗੱਲ ਤੇ ਪੂਰਾ ਉਤਰਿਆ ਸਹੀ।
ਹਾਂ, ਏਜੰਟ ਨੇ ਮੈਨੂੰ ਕਿਹਾ ਸੀ ਜੇ ਤੂੰ ਜਾਣਾ ਵੀ ਤੁਰ ਕੇ, ਅੱਧੀ ਵਾਰ ਤੁਰ ਕੇ ਜਾਣਾ ਪੈਂਦਾ ਤੇ ਉਹ ਕੁਛ ਪਲੇਨ ਰਾਹੀਂ ਹੁੰਦਾ ਨਾ 40 ਲੱਖ ਰੁਪਈਆ ਲੱਗੂਗਾ, ਤੇ ਜੇ ਤੂੰ ਜਾਣਾ ਕੱਲਾ ਪਲੇਨ ਰਾਹੀਂ ਫੇਰ ਲੱਗੂਗਾ 60 ਲੱਖ ਰੁਪਈਆ।
ਹਾਂ, ਠੀਕ ਹੈ। ਹਾਂ, ਜਾਣੀ ਕਿ ਤੁਹਾਨੂੰ ਦੋ ਆਪਸ਼ਨ ਦਿੱਤੇ ਆ ਸੀ।
ਹਾਂ ਬਾਈ, ਭਲਾ ਪਲੇਨ ਰਾਹੀਂ ਜਾਵੜਾ, ਭਲਾ ਤੂੰ ਜਾਵੜਾ ਤੁਰ ਕੇ, ਹੈ ਤਾਂ ਇਹ ਕੰਮ ਦੋ ਨੰਬਰ ਹੀ ਹੈ, ਟੱਪਣੀ ਕੰਧ ਹੀ ਆ।
ਠੀਕ ਹੈ, ਠੀਕ ਹੈ। ਬਈ ਜਾਣੀ ਕਿ ਟੱਪਣੀ ਤਾਂ ਕੰਧ ਹੀ ਹੈ। ਠੀਕ ਹੈ।
ਠੀਕ ਆ, ਚਲੋ ਉਹਨਾਂ ਨਾਲ ਹੁਣ ਆਪਣੇ ਉੱਥੇ ਸਹੀ ਪੈ ਜਾਂਦਾ ਆਪਣਾ ਕੰਮ ਤਾਂ ਸਭ ਕੁਝ ਸੀ ਹਨਾ, ਵੀ ਥਾਪੀਆਂ ਹੀ ਮਾਰਨਾ ਸੀ।
ਫਿਰ ਤਾਂ ਥਾਪੀਆਂ ਮਾਰਨੇ ਸੀ। ਹੂੰ ਹੂੰ
ਉਹੀ ਲੋਕਾਂ ਨੂੰ ਆਪਾਂ ਥਾਪੀਆਂ ਮਾਰਨੀਆਂ ਸੀ ਜਿਹੜੇ ਲੋਕ ਅੱਜ ਆਪਾਂ ਨੂੰ ਸਮਝਾ ਰਹੇ ਆ ਜਾਂ ਹੌਸਲਾ ਦੇ ਰਹੇ ਆ ਹਨਾ।
ਹੂੰ ਸਾਥ ਦੇ ਰਹੇ। ਹਾਂ।
ਉੱਥੇ ਸੋਚਣਾ ਸੀ ਵੀ ਅਸੀਂ ਪਤਾ ਨਹੀਂ ਕੀ ਆ।
ਹੂੰ
ਹੁਣ ਜੋ ਕੰਮ ਰੱਬ ਕਰ ਦਿੰਦਾ ਨਾ ਚੰਗੇ ਲਈ ਕਰ ਦਿੰਦਾ।
ਹੂੰ ਹੂੰ ਹੂੰ।
ਅਸੀਂ ਅੱਜ ਜਿਉਂਦੇ ਜਾਗਦੇ ਘਰੇ ਆ ਗਏ, ਆਪਦੇ ਮਾਂ ਪਿਓ ਕੋਲੇ ਆ। ਇਹ ਕੀ ਹੈ ਯਾਰ, ਅੱਜ ਇਹਨਾਂ ਦਾ
ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ। ਜਿਹੜੇ ਇੱਥੇ ਰੋਈ ਜਾਂਦੇ ਆ ਜਾਂ ਪਿੱਟੀ ਜਾਂਦੇ ਆ, ਬਈ ਚੱਲ ਸਾਡੀ ਉਹਨਾਂ ਨਾਲ ਹਮਦਰਦੀ ਹੈਗੀ ਆ, ਪਰ ਬਈ ਰਸਤਾ ਸੀ ਬਾਈ ਕਹਿੰਦਾ ਜਿਹੜਾ 2 ਨੰਬਰ ਤਾਂ 2 ਨੰਬਰ ਹੀ ਆ, ਚਾਹੇ ਤਾਂ ਤੁਸੀਂ ਪਲੇਨ ਰਾਹੀਂ ਜਾਓ ਜਾਂ ਤੁਰ ਕੇ ਜਾਓ। ਡੋਂਕੀ ਦਾ ਹਰੇਕ ਨੂੰ ਪਤਾ, ਏਜੰਟ ਪਹਿਲਾਂ ਦੱਸਦੇ ਆ ਵੀ 2 ਨੰਬਰ 'ਚ ਤੁਸੀਂ ਜਾਣਾ, 2 ਨੰਬਰ ਤਾਂ 2 ਨੰਬਰ ਹੀ ਆ, ਤੁਸੀਂ ਉਥੋਂ ਡਿਪੋਰਟ ਹੋ ਸਕਦੇ ਆ। ਬਈ ਏਜੰਟ ਦੀ ਜ਼ਿੰਮੇਵਾਰੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਬਈ ਪਿਛਲੇ ਦਿਨੀ ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਕੇ ਭਾਰਤੀਆਂ ਨੂੰ ਇੰਡੀਆ ਦੇ ਵਿੱਚ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਕਰਵਾਇਆ ਗਿਆ। ਤੇ ਤੁਹਾਨੂੰ ਆਪਾਂ ਕੱਲ੍ਹ ਇੱਕ ਵੀਡੀਓ ਵੀ ਪਾਈ ਸੀ ਵੀ ਮੀਡੀਆ ਵਾਲੇ ਬਹੁਤ ਹਨਾ ਵੀ ਉਹਨਾਂ ਦਾ ਪਿੱਛਾ ਕਰ ਰਹੇ ਆ, ਤੰਗ ਪਰੇਸ਼ਾਨ ਕਰ ਰਹੇ ਆ, ਨਹੀਂ ਚਾਹੀਦਾ। ਪਰ ਬਈ ਸਾਡੇ ਨਾਲ ਅੱਜ ਇੱਕ ਹਰਿਆਣੇ ਦੇ ਮੁੰਡੇ ਨੇ ਕੰਟੈਕਟ ਕੀਤਾ, ਉਹ ਕਹਿੰਦਾ ਮੈਂ ਆਪਦਾ ਸਾਰੀ ਗੱਲਬਾਤ ਦੱਸਣੀ ਚਾਹੁੰਦਾ ਗਾ ਵੀ ਮੇਰੇ ਨਾਲ ਕੀ ਹੋਇਆ, ਸਾਨੂੰ ਕਿਵੇਂ ਉੱਥੋਂ ਡਿਪੋਰਟ ਕੀਤਾ ਸੀ। ਹਰਿਆਣੇ ਦੇ ਬਿਲਕੁਲ ਪੰਜਾਬ ਦੇ ਨਾਲ ਲੱਗਦਾ ਏਰੀਆ ਹਰਿਆਣੇ ਦਾ ਸੀ। ਬਾਈ ਦੀ ਆਇਡੈਂਟੀਟੀ ਤੇ ਪਿੰਡ ਦਾ ਨਾਮ ਨਹੀਂ ਦੱਸ ਸਕਦੇ ਕਿਉਂਕਿ ਤੁਹਾਨੂੰ ਪਤਾ ਬਾਅਦ ਵਿੱਚ ਬਈ ਬਾਈ ਦੇ ਬਹੁਤ ਕੰਮ ਉਹ ਜਿਹੇ ਹੁੰਦੇ ਜਿੱਥੇ ਆਪਾਂ ਆਪਦੀ ਆਇਡੈਂਟੀਟੀ ਨਹੀਂ ਦੱਸ ਸਕਦੇ ਹਨਾ। ਬਾਈ ਦਾ ਫੇਸ ਕਵਰ ਕਰਕੇ ਤੇ ਅਸੀਂ ਪਿੰਡ ਦਾ ਨਾਮ ਨਹੀਂ ਦੱਸ ਸਕਦੇ। ਬਾਈ ਨਾਲ ਕਰਦੇ ਆ ਗੱਲਬਾਤ ਬਈ ਬਾਈ ਕਿਵੇਂ ਗਿਆ ਸੀਗਾ, ਕਿਵੇਂ ਡਿਪੋਰਟ ਹੋਇਆ, ਕੀ ਕਾਰਨ ਰਹੇ ਆ, ਸਾਰੀ ਗੱਲਬਾਤ ਕਰਦੇ ਆ ਤੇ ਤੁਹਾਨੂੰ ਮਿਲਾਉਣੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਬਾਈ ਕੋਲੇ ਪਹੁੰਚ ਚੁੱਕੇ ਆ, ਬਾਈ ਹਰਿਆਣੇ ਦੇ ਏਰੀਏ ਦੇ ਵਿੱਚੋਂ, ਤੇ ਬਾਈ ਦਾ ਫੇਸ ਅਸੀਂ ਕਵਰ ਕਰਾਇਆ ਕਿਉਂਕਿ ਬਾਈ ਦੀ ਆਇਡੈਂਟੀਟੀ ਅਸੀਂ ਨਹੀਂ ਦੱਸ ਸਕਦੇ ਕਿਉਂਕਿ ਬਹੁਤ ਰੀਜਨ ਇਹੋ ਜਿਹੇ ਹੁੰਦੇ ਆ ਜਿਹਨਾਂ ਵਿੱਚ ਆਪਾਂ ਆਇਡੈਂਟੀਟੀ ਨਹੀਂ ਸਾਹਮਣੇ ਲਿਆ ਸਕਦੇ ਨਾ। ਫੇਸ ਕਵਰ ਕਰਨਾ ਜ਼ਰੂਰੀ ਸੀਗਾ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਬਾਈ ਦਾ ਮਜ਼ਾਕ ਬਣੇ, ਕਿਉਂਕਿ ਬਹੁਤ ਇਹੋ ਜਿਹੇ ਕੰਮ ਹੁੰਦੇ ਬਾਅਦ ਵਿੱਚ ਜਿਹੜੇ ਬਾਈ ਲੋਕਾਂ ਵਿੱਚ ਵਿਚਰਨਾ ਪੈਂਦਾ ਸਮਾਜ ਦੇ ਵਿੱਚ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਈ ਤੁਸੀਂ ਜਿਹੜੇ ਹੁਣ ਅਮਰੀਕਾ ਦੇ ਵਿੱਚੋਂ ਡਿਪੋਰਟ ਹੋ ਗਏ, ਉਹਨਾਂ ਵਿੱਚੋਂ ਤੁਸੀਂ ਆਏ ਆ ਬਈ?
ਹਾਂਜੀ।
ਬਈ ਪਹਿਲਾਂ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕੀਤਾ ਨਾ ਵੀ ਮੈਂ ਤੁਹਾਨੂੰ ਗੱਲ ਦੱਸਣੀ ਚਾਹਣਾ। ਤੁਸੀਂ ਕਿਹਾ ਸੀ ਵੀ ਜਿਹੜੇ ਅੱਜ ਕੱਲ੍ਹ ਮੀਡੀਆ ਵਿੱਚ ਖਬਰਾਂ ਚੱਲ ਰਹੀਆਂ ਹਨਾ, ਵੀ ਉਹ ਲੋਕ ਕੁਝ ਹੋਰ ਦੱਸ ਰਹੇ ਆ, ਤੁਹਾਡੇ ਨਾਲ ਹੋਇਆ ਕੁਝ ਹੋਰ ਆ ਹਨਾ।
ਹਾਂਜੀ।
ਬਈ ਤੁਸੀਂ ਕੀ ਦੱਸਣਾ ਚਾਹੁੰਦੇ ਆ ਜੀ, ਕੀ ਬਈ ਕੀ ਕੁਛ ਹੋਇਆ ਤੁਹਾਡੇ ਨਾਲ, ਕਿਵੇਂ ਡਿਪੋਰਟ ਕੀਤਾ, ਕੀ ਗੱਲਬਾਤ ਤੁਸੀਂ ਸਾਡੇ ਮੀਡੀਆ ਰਾਹੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ ਬਈ?
ਬਈ ਜਦੋਂ ਅਸੀਂ ਇੱਥੋਂ ਗਏ ਆ, ਸਾਨੂੰ ਜਿਹੜੀ ਏਜੰਟ ਨੇ ਗੱਲ ਕੀਤੀ ਸੀ ਨਾ, ਏਜੰਟ ਨੇ ਜਿਹੜੀ ਗੱਲ ਕਹੀ ਸੀ, ਅਸੀਂ ਉਹ ਏਜੰਟ ਨੇ ਪੂਰੀ ਕੀਤੀ ਆ।
ਹਾਂ ਬਈ। ਜਾਣੀ ਕਿ ਏਜੰਟਾਂ ਦੀ ਗੱਲ ਤੇ ਪੂਰਾ ਉਤਰਿਆ ਸਹੀ?
ਹਾਂ, ਏਜੰਟ ਨੇ ਮੈਨੂੰ ਕਿਹਾ ਸੀ ਜੇ ਤੂੰ ਜਾਣਾ ਵੀ ਤੁਰ ਕੇ, ਅੱਧੀ ਵਾਰ ਤੁਰ ਕੇ ਜਾਣਾ ਪੈਂਦਾ ਤੇ ਉਹ ਕੁਛ ਪਲੇਨ ਰਾਹੀਂ ਹੁੰਦਾ ਨਾ, 40 ਲੱਖ ਰੁਪਈਆ ਲੱਗੂਗਾ।
ਹਾਂ, ਠੀਕ ਹੈ।
ਤੇ ਜੇ ਤੂੰ ਜਾਣਾ ਇਕੱਲਾ ਪਲੇਨ ਰਾਹੀਂ, ਫੇਰ ਲੱਗੂਗਾ 60 ਲੱਖ ਰੁਪਈਆ।
ਹਾਂ, ਜਾਣੀ ਕਿ ਤੁਹਾਨੂੰ ਦੋ ਆਪਸ਼ਨ ਦਿੱਤੀਆਂ ਸੀ।
ਹਾਂ ਬਾਈ, ਭਲਾ ਪਲੇਨ ਰਾਹੀਂ ਜਾਵੜਾ, ਭਲਾ ਤੂੰ ਜਾਵੜਾ ਤੁਰ ਕੇ, ਹੈ ਤਾਂ ਇਹ ਕੰਮ ਦੋ ਨੰਬਰ ਹੀ ਆ, ਟੱਪਣੀ ਕੰਧ ਹੀ ਆ।
ਠੀਕ ਹੈ, ਠੀਕ ਹੈ। ਬਈ ਜਾਣੀ ਕਿ ਟੱਪਣੀ ਤਾਂ ਕੰਧ ਹੀ ਹੈ। ਠੀਕ ਹੈ।
ਠੀਕ ਆ, ਚਲੋ ਉਹਨਾਂ ਨੇ ਸਾਨੂੰ 40 ਲੱਖ 60 ਲੱਖ ਮੈਥੋਂ ਲਿਆ, ਮੈਨੂੰ ਕੋਈ ਤੁਰਨ ਦੀ ਲੋੜ ਨਹੀਂ ਪਈ।
ਹੂੰ
ਉੱਥੇ ਜ਼ਰੂਰ ਆ ਜਿੱਥੇ ਕੰਧ ਟੱਪਿਆ ਉੱਥੇ ਥੋੜ੍ਹਾ ਜਿਹਾ ਤੁਰਨਾ ਪਿਆ।
ਹੂੰ ਠੀਕ ਹੈ। ਤੇ ਜਿਵੇਂ ਬਈ ਅੱਜ ਕੱਲ੍ਹ ਬਹੁਤ ਯਾਰ ਬਈ ਆਪਾਂ ਤੁਸੀਂ ਕਿਆ ਵੇਖਦੇ ਆਪਾਂ ਜਿਹੜੇ ਨੌਜਵਾਨ ਡਿਪੋਰਟ ਹੋਏ ਆ ਹਨਾ, ਉਹ ਕਹੀ ਜਾਂਦੇ ਸਾਡੇ ਨਾਲ ਏਜੰਟ ਨੇ ਧੋਖਾਧੜੀ ਕਰਤੀ ਜਾਂ ਸਾਡੇ ਨਾਲ ਸਾਨੂੰ ਦੱਸਿਆ ਹੋਰ ਸੀ, ਸਾਡੇ ਨਾਲ ਹੋ ਗਿਆ ਹੋਰ, ਉਹ ਕਿਵੇਂ ਕੀ ਉਹ ਕੀ ਚੱਕਰ ਹੈ ਬਈ?
ਠੀਕ ਆ। ਹੂੰ। ਨਹੀਂ ਬਾਈ, ਉਹਨਾਂ ਦਾ ਨਹੀਂ ਮੈਨੂੰ ਪਤਾ, ਜਿਹੜੀ ਮੇਰੇ ਨਾਲ ਗੱਲ ਕੀਤੀ ਏਜੰਟ ਨੇ ਉਹ ਸਹੀ ਸੀ ਸਾਰਾ ਕੁਝ ਹਨਾ।
ਹੂੰ ਜਾਣੀ ਕਿ ਤੁਹਾਡੇ ਕਹਿਣ ਦਾ ਮਤਲਬ ਬਈ ਜੇ ਮੰਨ ਜਾਣੀ ਕਿ ਬਈ ਤੁਹਾਡੇ ਕਹਿਣ ਦਾ ਮਤਲਬ ਜੇ ਜਿਹੜੇ ਤੁਰ ਕੇ ਗਏ ਆ ਚਾਹੇ ਪਲੇਨ ਰਾਹੀਂ ਗਏ ਆ, ਵੀ ਟੱਪਣਾ ਤਾਂ ਉਹਨਾਂ ਨੇ ਬਾਰਡਰ ਹੀ ਕ੍ਰਾਸ ਤਾਂ ਬਾਰਡਰ ਹੀ ਕਰਨਾ ਸੀਗਾ।
ਹੂੰ। ਹਾਂ, ਕਰਨਾ ਤਾਂ ਬਾਈ ਦੋ ਨੰਬਰ 'ਚ ਹੀ ਸੀ, ਠੀਕ ਆ।
ਠੀਕ ਹੈ।
ਜਿਹਨੇ ਭਲਾ ਕੋਈ 40 ਲੱਖ ਲਾਇਆ, ਉਹ ਹੋ ਸਕਦਾ ਤੁਰ ਕੇ ਉਹਦਾ ਮਹੀਨਾ ਵੱਧ ਲੱਗ ਗਿਆ ਹੋਊਗਾ ਨਾ।
ਹਾਂ ਹਾਂ,
ਜਿਹਨੇ 60 ਲੱਖ ਲਾਇਆ ਉਹਨੂੰ ਥੋੜ੍ਹਾ ਜਿਹਾ ਪਹਿਲਾਂ ਭੇਜਤਾ।
ਠੀਕ ਹੈ।
ਜਾਣਾ ਤਾਂ ਅਕਸਰ ਬਾਰਡਰ ਕ੍ਰਾਸ ਕਰਨਾ, ਜਾਣਾ ਕੰਧ ਟੱਪਣੀ ਆ ਤੇ ਦੋ ਨੰਬਰ ਹੀ ਆ।
ਹਾਂ, ਠੀਕ ਹੈ ਬਈ।
ਜਦੋਂ ਅਸੀਂ ਉੱਥੇ ਗਏ ਆ, ਸਾਨੂੰ ਕੈਂਪ 'ਚ ਰੱਖਤਾ।
ਅੱਛਾ ਬਈ, ਜਦੋਂ ਤੁਸੀਂ ਮਤਲਬ ਬਈ ਬਾਰਡਰ ਟੱਪਦੇ ਆ, ਤੁਸੀਂ ਕਿਹੜੇ ਪਿਛਲੇ ਸਾਲ 'ਚ ਟੱਪਿਆ ਸੀ ਕਿ ਇਸ ਸਾਲ 'ਚ ਟੱਪਿਆ ਸੀ?
ਪਿਛਲੇ ਸਾਲ ਦੇ ਬਾਈ 2024 ਦੇ ਦਸੰਬਰ ਮਹੀਨੇ 'ਚ।
ਦਸੰਬਰ ਦੇ ਵਿੱਚ ਬਾਰਡਰ ਟੱਪਿਆ ਬਈ।
ਹਾਂਜੀ। ਹਾਂ।
ਠੀਕ ਹੈ ਬਈ, ਉਸ ਤੋਂ ਬਾਅਦ ਤੁਹਾਡੇ ਨਾਲ ਕੀ ਹੁੰਦਾ ਬਈ?
ਫਿਰ ਸਾਨੂੰ ਮਹੀਨਾ ਸਵਾ ਮਹੀਨਾ ਸਾਨੂੰ ਉਹਨਾਂ ਨੇ ਕੈਂਪ 'ਚ ਰੱਖਿਆ।
ਠੀਕ ਹੈ ਬਈ।
ਕੈਂਪ 'ਚ ਜਦੋਂ ਰੱਖਿਆ, ਉਦੋਂ ਸਾਡੇ ਉੱਥੇ ਜਿਹੜੀ ਉਹਨਾਂ ਨੇ ਬਿਆਨਬਾਜ਼ੀ ਕੀਤੀ ਹੈ ਨਾ, ਸਾਨੂੰ ਉਹ ਸਾਡੀ ਸਹੀ ਨਹੀਂ ਸੀਗੀ।
ਹਾਂ, ਜਿਹੜੇ ਵੀ ਇੰਟਰਵਿਊ ਲੈਂਦੇ ਆ ਜਾਂ ਬਿਆਨ ਦਿੰਦੇ ਆਪਾਂ।
ਹਾਂ, ਉਹਦੇ ਵਿੱਚ ਸਾਡੀ ਆਪਦੀ ਮਿਸਟੇਕ ਹੋਈ ਆ, ਜਾਂ ਸਾਨੂੰ ਪਹਿਲਾਂ ਪ੍ਰੋਪਰ ਹੋ ਸਕਦਾ ਸਾਨੂੰ ਉਹ ਚੀਜ਼ ਲਈ ਤਿਆਰ ਨਹੀਂ ਸੀਗੇ।
ਠੀਕ ਹੈ, ਠੀਕ ਹੈ। ਜਾਣੀ ਕਿ ਤੁਹਾਨੂੰ ਜਿਹੜੀ ਇੰਟਰਵਿਊ ਸੀਗੀ, ਜਿਹੜੀ ਕਹਿੰਦੇ ਵੀ ਉੱਥੇ ਬਿਆਨ ਦੇਣੇ ਪੈਂਦੇ ਆ ਵੀ ਸਾਨੂੰ ਖਤਰਾ ਜਾਂ ਕੁਛ ਵੀ, ਤੁਹਾਡੇ ਉਹ ਫੇਲ ਹੋਏ ਆ ਬਈ, ਉਹਦੇ ਕਰਕੇ ਤੁਸੀਂ ਡਿਪੋਰਟ ਹੋਏ ਆ ਬਈ।
ਹਾਂ ਹਾਂ, ਫੇਲ ਹੋਏ ਆ। ਉਹਦੇ ਕਰਕੇ ਹੀ ਹੈ ਜੀ।
ਜਾਣੀ ਕਿ ਇਹਦੇ ਵਿੱਚ ਕਹਿ ਦਿੰਦੇ ਆ ਬਈ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਬਾਈ ਦਾ ਕਹਿਣਾ ਮਤਲਬ ਵੀ ਤਾੜੀ ਦੋਵਾਂ ਹੱਥਾਂ ਨਾਲ ਵੱਜਦੀ। ਆਪਾਂ ਇਕੱਲੇ ਏਜੰਟਾਂ ਦਾ ਕਸੂਰ ਵੀ ਨਹੀਂ ਬਈ ਇਹਦਾ ਕੱਢ ਸਕਦੇ।
ਨਹੀਂ ਕੱਟ ਸਕਦੇ।
ਤੇ ਇਕੱਲੇ ਬਈ ਜਦੋਂ ਆਪਾਂ ਮੰਨ ਲਾ ਡੌਂਕੀ ਲਾਉਣ ਬਾਰੇ ਸੋਚਦੇ ਆ ਹਨਾ, ਬਈ ਏਜੰਟ ਪਹਿਲਾਂ ਦੱਸਦੇ ਆ ਸਾਰਾ ਕੁਛ, ਕਲੀਅਰ ਕਰਦੇ ਆ ਸਾਰਾ ਕੁਛ?
ਹੂੰ। ਬਈ ਕਈ ਏਜੰਟ ਤਾਂ ਸਹੀ ਕਲੀਅਰ ਕਰ ਦਿੰਦੇ ਹਨਾ ਵੀ ਆਹ ਚੀਜ਼ ਆ ਇਹਦੇ ਵਿੱਚ, ਜੇ ਤੁਸੀਂ ਆਹ ਚੀਜ਼ ਵੀ ਮੈਨੂੰ ਹੁਣ ਕਿਹਾ ਵੀ ਜੇ ਤੂੰ ਬਾਈ ਪਲੇਨ ਰਾਹੀਂ ਜਾਣਾ ਹਨਾ ਤਾਂ 60 ਲੱਖ ਰੁਪਈਆ ਲੱਗੂਗਾ।
ਹਾਂ ਹਾਂ, ਹੂੰ
ਜੇ ਮੰਨ ਕੇ ਚੱਲ ਤੁਸੀਂ ਬਾਈ ਤੁਰ ਕੇ ਥੋੜ੍ਹੀ ਬਾਤ ਤੁਹਾਨੂੰ ਤੁਰਨਾ ਪਊਗਾ ਜੰਗਲਾਂ ਜੁੰਗਲਾਂ ਵਿੱਚ, ਹਾਂ ਵੀ 40 ਲੱਖ ਲੱਗੂਗਾ।
ਜੰਗਲਾਂ ਜੁੰਗਲਾਂ ਵਿੱਚ ਦੀ ਜੇ ਤੁਰ ਸਕਦੇ ਆ ਤਾਂ। ਹਾਂ, ਠੀਕ ਹੈ। ਜਾਣੀ ਕਿ ਬਈ ਦੋ ਨੰਬਰ ਦਾ ਦੋ ਨੰਬਰ ਹੀ ਆ ਬਈ ਡੌਂਕੀ ਦਾ।
ਚੱਲ ਹਾਂ, ਹੈ ਦੋ ਨੰਬਰ ਹੀ ਹੈ ਬਈ।
ਮਤਲਬ ਕਿ ਜਿਵੇਂ ਮੰਨ ਲਾ ਅੱਜ ਕੱਲ੍ਹ ਬਈ ਬਾਹਲੇ ਨੌਜਵਾਨ ਰੋਈ ਜਾਂਦੇ ਆ ਕੇ ਨਾ ਵੀ ਸਾਡੇ ਪੈਸੇ ਲੱਗ ਗਏ, ਚੱਲ ਉਹਨਾਂ ਨਾਲ ਮਾੜੀ ਹੋਈ ਆ, ਆਪਾਂ ਉਹਨਾਂ ਨਾਲ ਹਮਦਰਦੀ ਰੱਖਦੇ ਆ ਨਾ, ਕਹਿੰਦੇ ਜਿੱਥੇ ਦਾਣਾ ਪਾਣੀ ਲਿਖਿਆ ਉਹੀ ਖਾਣਾ ਪੈਂਦਾ ਨਾ ਬਈ,
ਹੂੰ। ਗੱਲ ਤਾਂ ਯਾਰ ਬਈ <clears throat> ਮੇਰੀ ਗੱਲ ਸੁਣੋ,
ਕਿਸਮਤ ਦੀ।
ਹੈ ਨਾ।
ਸਾਡੇ ਲੋਕਾਂ 'ਚ ਨਾ ਹੁਣ ਥੋੜੀ ਜਿਹੀ ਭੇਡ ਚਾਲ ਵਾਲੀ ਵੱਧ ਗਈ। ਠੀਕ ਆ, ਮੈਨੂੰ ਆਏ ਆ ਜੇ ਮੇਰਾ ਗੁਆਂਢੀ ਉੱਠ ਗਿਆ ਨਾ ਤੇ ਮੈਨੂੰ ਆਇਆ ਭਲਾ ਮੇਰਾ ਕਿੱਲਾ ਡੂਢ ਕਿੱਲਾ ਵਿਕ ਜੇ ਤੇ ਮੈਂ ਉਹਦੇ ਮਗਰ ਜਾਵਾਂ। ਜੇ ਮੇਰੇ ਕੋਲ ਇੱਥੇ 7-8 ਕਿੱਲੇ ਜ਼ਮੀਨ ਆ ਤੇ ਮੈਂ 5-4 ਇੱਥੇ ਪਸ਼ੂ ਰੱਖ ਕੇ ਤੇ ਨਾਲ ਮੈਂ ਆਪਦਾ ਕੋਈ ਕੰਮ ਚਲਾਈ ਜਾਵਾਂ ਤੇ ਮੈਂ ਉਹਨਾਂ ਜਿੰਨਾ ਹੀ ਕਮਾਈ ਕਰ ਸਕਦਾ।
ਬਈ ਤੁਸੀਂ ਜਿਹੜਾ 60 ਲੱਖ ਤੁਹਾਡਾ ਲੱਗਿਆ ਸੀ ਨਾ, ਤੁਸੀਂ ਪੈਸੇ ਕਿਵੇਂ ਇਕੱਠੇ ਕੀਤੇ ਸੀਗੇ ਬਈ?
ਬਈ ਯਾਰ ਮੈਂ ਤਾਂ 1.5-2 ਕਿੱਲੇ ਜ਼ਮੀਨ ਵੇਚੀ ਸੀਗੀ।
ਠੀਕ ਹੈ।
ਠੀਕ ਆ, ਕੁਛ ਮੈਂ ਆਪਦੇ ਮਾੜੇ ਮੋਟੇ ਕਿਸੇ ਰਿਸ਼ਤੇਦਾਰ ਤੋਂ ਤੇ ਕੁਛ ਭੈਣ ਭਾਈ ਤੋਂ ਫੜੇ ਸੀਗੇ।
ਬਈ ਦੋ ਬਾਈ ਕਹਿੰਦਾ ਮੈਂ ਆਪਦੀ ਪੈਲੀ ਵੇਚ ਕੇ 60 ਲੱਖ ਰੁਪਏ ਆਸੇ ਪਾਸੋਂ ਕੀਤਾ ਸੀ ਇਕੱਠਾ, ਤੇ ਪਿਛਲੇ ਸਾਲ ਬਾਈ ਕਹਿੰਦਾ ਦਸੰਬਰ ਦੇ ਵਿੱਚ ਅਸੀਂ ਕੰਧ ਟੱਪੀ। ਤੇ ਬਈ ਇੱਥੋਂ ਤੁਸੀਂ ਤੁਰੇ ਕਦੋਂ ਸੀਗੇ? ਪਹਿਲਾਂ ਤੁਰੇ ਸੀ?
ਨਹੀਂ, ਸਾਨੂੰ ਉਹਨਾਂ ਨੇ ਕਿਹਾ ਸੀਗਾ 45 ਕੁ ਦਿਨਾਂ ਦਾ ਪ੍ਰੋਸੈਸ ਹੈ ਨਾ।
ਠੀਕ ਹੈ ਬਈ, ਬਾਕੀ ਕੰਟਰੀਆਂ ਵਿੱਚ ਸਟੇ ਹੋ ਹੋ ਕੇ।
ਤੇ ਹਾਂ, ਤੇ ਪਰ ਅਸੀਂ 42ਵੇਂ 43ਵੇਂ ਦਿਨ ਉੱਥੇ ਪਹੁੰਚ ਗਏ ਸੀਗੇ ਮੈਕਸੀਕੋ।
ਠੀਕ ਹੈ। ਮੈਕਸੀਕੋ। ਠੀਕ ਹੈ, ਜਾਣੀ ਕਿ ਦਸੰਬਰ ਦੇ ਵਿੱਚ ਤੁਸੀਂ ਕੰਧ ਟੱਪੀ ਆ ਉਹ।
ਹਾਂ।
ਠੀਕ ਹੈ, ਤੇ ਜਾਣੀ ਕਿ ਤੁਸੀਂ ਤੁਹਾਨੂੰ ਸਾਰੇ ਪਲਾਨ ਦਾ ਹੀ ਲੈ ਗਏ ਆ।
ਹਾਂ, ਸਾਨੂੰ ਹਾਂ ਪਲੇਨ ਰਾਹੀਂ।
60 ਲੱਖ ਰੁਪਇਆ ਲੱਗਿਆ ਨਾ।
ਹਾਂ।
ਤੇ ਬਈ ਕਿਵੇਂ ਅੱਜ ਕੋਈ ਐਂ ਫਿਰ ਬਈ ਦੁੱਖ ਤਾਂ ਹੁੰਦਾ ਹੋਊਗਾ ਨਾ ਜਦੋਂ ਇੰਨੇ ਪੈਸੇ ਡੁੱਬ ਗਏ ਨਾ ਬਈ 2-3 ਮਹੀਨਿਆਂ ਦੇ ਵਿੱਚ ਹੀ ਸਾਰਾ ਕੁਝ ਕੰਗਾਲ।
ਦੁੱਖ ਬਈ ਹਾਂ, ਦੁੱਖ ਇਹ ਤੈਨੂੰ ਮੈਂ ਗੱਲ ਦੱਸਦਾ ਬਈ, 30 ਲੱਖ ਉਹਨਾਂ ਨੇ ਸਾਨੂੰ ਏਜੰਟ ਨੇ ਜਿੱਦੇ ਸਾਨੂੰ ਇੱਥੋਂ ਪਲੇਨ ਰਾਹੀਂ ਚੜਾਇਆ ਉਦੋਂ ਲੈ ਲਿਆ ਸੀਗਾ ਹਨਾ।
ਠੀਕ ਹੈ ਬਈ।
ਤੇ ਜਦੋਂ ਸਾਨੂੰ ਮੈਕਸੀਕੋ ਇੱਥੇ ਇਹਦੀ ਕੰਧ ਟਪਾਤੀ ਮੈਕਸੀਕੋ ਦੀ, ਅਸੀਂ ਅਮਰੀਕਾ ਚ ਐਂਟਰ ਹੋ ਗਏ ਆ, ਉਦੋਂ ਬਾਅਦ ਸਾਡਾ 30 ਲੱਖ ਰੁਪਏ ਉਦੋਂ ਦਿੱਤਾ।
ਹਾਂ ਹਾਂ ਹਾਂ। ਹੂੰ। ਤੁਸੀਂ ਬਈ ਇਹਦੇ ਵਿੱਚ ਕੋਈ ਏਜੰਟਾਂ ਦੀ ਗਲਤੀ ਮੰਨਦੇ ਹੋ ਵੀ ਕੋਈ ਏਜੰਟ ਦੀ ਗਲਤੀ ਇਹਦੇ ਵਿੱਚ ਬਈ?
ਬਈ ਯਾਰ ਮੈਂ ਸਾਰੇ ਨਾ ਤਾਂ ਸਾਰੇ ਬੰਦਿਆਂ ਦੀ ਗਲਤੀ ਕਰਦਾ ਤੇ ਨਾ ਮੈਂ ਸਾਰੇ ਏਜੰਟ ਸਹੀ ਮੰਨਦਾ ਹਨਾ।
ਹੂੰ।
ਬਥੇਰੇ ਏਜੰਟ ਆ ਜਿਹੜੇ ਠੱਗੀਆਂ ਮਾਰੀ ਜਾਂਦੇ ਆ, ਦੱਸਦੇ ਕੁਝ ਹੋਰ ਆ, ਕਰਦੇ ਕੁਝ ਹੋਰ ਆ।
ਹੂੰ। ਹੂੰ।
ਕਈ ਬੰਦੇ ਹੁਣ 60 ਲੱਖ ਰੁਪਈਆ ਲੈ ਲੈਂਦੇ ਆ, ਜਦੋਂ ਬੰਦਾ ਫਸਿਆ ਹੁੰਦਾ ਉਹਨੂੰ ਕਹਿ ਦਿੰਦੇ ਆ ਤੈਨੂੰ ਥੋੜੀ ਜਿਹੀ ਵੜ ਤੁਰਨਾ ਪਊਗਾ, ਤੈਨੂੰ ਆਹ ਕਰਨਾ ਪਊ, ਤੈਨੂੰ ਉਹ ਕਰਨਾ ਪਊਗਾ।
ਹੂੰ। ਹੂੰ। ਹੂੰ।
ਉੱਥੇ ਬੰਦਾ ਫਸਿਆ ਵਾ, ਅਗਲਾ ਕਹਿੰਦਾ ਚੱਲ ਯਾਰ ਕੋਈ ਨਹੀਂ ਤੁਰ ਪੈਂਦੇ ਹਨਾ।
ਹੂੰ।
ਵੀ ਕਿਹੜਾ ਆਪਾਂ ਹਾਂ ਵੀ ਆਪਾਂ ਪਹੁੰਚੇ ਵੀ, ਆਪਾਂ ਪੈਸੇ ਵੀ ਦੇਈ ਬੈਠੇ ਆ।
ਠੀਕ ਹੈ, ਬੰਦਾ ਵੀ ਜਾਂ ਉਧਰ ਦਾ ਨਾਲ ਇੱਧਰ ਨਾ ਉਧਰ ਦਾ। ਹੂੰ।
ਕਿ ਹੁਣ ਜਿਹੜਾ ਮੇਰਾ ਏਜੰਟ ਸੀਗਾ ਇਹਨੇ ਮੈਨੂੰ ਜਿੰਨੇ ਪ੍ਰੋਪਰ ਤਰੀਕੇ ਨਾਲ ਮੈਨੂੰ ਦੱਸਿਆ ਸੀਗਾ, ਬਸ ਉਹ ਚੀਜ਼ ਮੈਨੂੰ ਉਹਨੇ ਪੂਰੀ ਕੀਤੀ ਆ।
ਹੂੰ। ਠੀਕ ਹੈ।
ਸਾਡੀ ਮਿਸਟੇਕ ਇੱਥੇ ਰਹੇਗੀ ਜਾਂ ਸਾਨੂੰ ਪਹਿਲਾਂ ਦੱਸ ਦਿੰਦਾ ਭਾਈ ਤੁਸੀਂ ਬਿਆਨ 'ਚ ਨਹੀਂ ਬਦਲਣਾ, ਤੁਸੀਂ ਆਹ ਚੀਜ਼ ਐਂ ਰੱਖਣੀ ਆ।
ਹੂੰ। ਹੂੰ।
ਇੱਕ ਥੋੜੀ ਜਿਹੀ ਬਈ ਅੱਗੇ ਬਿਆਨਬਾਜ਼ੀ ਬਹੁਤ ਘੱਟ ਹੁੰਦੀ ਸੀ, ਹੁਣ ਤਾਂ ਸਖਤਾਈ ਵੱਧ ਹੋਈ ਵੀ ਆ।
ਸਖਤਾਈ ਵੱਧ ਹੋ ਗਈ।
ਹਾਂ
ਤੇ ਬਈ ਜੇ ਮੰਨ ਲਾ ਤੁਹਾਡੇ ਨਾਲ ਉੱਥੇ ਹੋਰ ਮੁੰਡੇ ਵੀ ਹੋਣਗੇ ਹਨਾ, ਤੇ ਮੰਨ ਲਾ ਕੈਂਪ ਦੇ ਵਿੱਚ ਕਿੰਨੇ ਕੁ ਜਾਣੇ ਸੀਗੇ ਬਈ?
ਬਈ ਬਹੁਤ ਜਾਣੇ ਆ, ਘੱਟੋ ਘੱਟ ਉਹਨਾਂ ਨੇ ਨਾ ਯਾਰ ਉਹਨਾਂ ਨੇ ਆਪਦੀ ਲਿਸਟ ਤਿਆਰ ਕੀਤੀ ਆ, 70-80 ਹਜ਼ਾਰ ਮੁੰਡਾ ਡਿਪੋਰਟ ਕਰਨਾ ਸਾਰੇ ਦੇਸ਼ਾਂ ਦੇ।
ਸਾਰੇ ਦੇਸ਼ਾਂ ਦੇ ਅੱਡੋ, ਸਾਰੀ ਦੁਨੀਆ ਦੇ ਬਈ ਇੰਨੇ ਲੋਕ ਜਿਹੜੇ ਕਿ ਟੱਪੀ ਜਾਂਦੇ ਆ।
ਹਾਂ ਹਾਂ, ਉੱਥੇ ਹੁਣ ਇੱਕ ਕੁੜੀ ਰੌਲਾ ਪਾਈ ਜਾਂਦੀ ਸੀ ਨਾ, ਉਹਦੇ ਕੋਲ ਯੂਕੇ ਦਾ ਵੀਜ਼ਾ ਸੀਗਾ।
ਹਾਂ, ਉਹ ਇੱਕ ਮੀਡੀਆ ਵਿੱਚ ਚੱਲ ਰਿਹਾ ਬਈ।
ਤੇ ਹਾਂ ਉੱਥੇ ਉਹ
ਹਾਂ, ਉਹਦੇ ਬਾਰੇ ਵੀ ਗੱਲ ਕਰਨੀ ਸੀ ਬਈ। ਉਹ ਕੁੜੀ ਕਹਿ ਰਹੀ ਮੇਰੇ ਕੋਲ ਯੂਕੇ ਦਾ ਵੈਲਿਡ ਵੀਜ਼ਾ ਵੀ ਮੈਨੂੰ ਕਿਵੇਂ ਡਿਪੋਰਟ ਕਰਤਾ ਬਈ, ਉਹਦਾ ਤੁਸੀਂ ਕੀ ਕੀ ਸਮਝਦੇ ਆ?
ਬਈ ਯਾਰ ਮੈਂ ਇੱਕ ਗੱਲ ਕਹਿਣਾ, ਚੱਲ ਯੂਕੇ, ਹਾਂ ਯੂਕੇ ਦਾ ਵੈਲਿਡ ਵੀਜ਼ਾ, ਫਿਰ ਤੁਸੀਂ ਯੂਕੇ ਕੋਈ ਮਾੜਾ ਦੇਸ਼ ਥੋੜ੍ਹਾ ਆ ਵੀ ਜੇ ਆਪਾਂ ਸੋਚੀਏ ਤਾਂ ਯੂਕੇ ਦੇ ਵਿੱਚ ਵੀ ਉਨਾ ਹੀ ਪੈਸਾ ਬਣ ਜਾਂਦਾ ਜਿੰਨਾ।
ਤੁਹਾਡੇ ਨਾਲ ਹੀ ਆਈ ਆ ਬਈ ਉਹ ਕੁੜੀ ਵੀ? ਹਾਂ। ਹਾਂ, ਵਧੀਆ ਦੇਸ਼ ਇੰਗਲੈਂਡ। ਹਾਂ।
ਹਾਂ, ਜੇ ਤੁਹਾਡੇ ਕੋਲ ਵੀਜ਼ਾ ਤੁਸੀਂ ਇੱਕ ਨੰਬਰ 'ਚ ਰਹੋ ਯਾਰ।
ਹੂੰ। ਹੂੰ। ਬਈ ਮੰਨ ਲਾ ਕਿ ਵੀਜ਼ਾ ਯੂਕੇ ਦਾ ਸੀ, ਡਿਪੋਰਟ USA ਚ ਹੋਏ ਆ ਨਾ ਬਈ ਇੱਧਰ ਫਿਰ
ਹੈਂ ਯੂਕੇ। ਹਾਂ ਹਾਂ, ਉਹ ਉੱਥੇ ਵੀ ਦੋ ਨੰਬਰ 'ਚ ਹੀ ਗਈ ਹੋਊਗੀ, ਟੱਪ ਕੇ ਗਈ ਹੋਊਗੀ ਉਹ।
ਜੇ ਤਾਂ ਉਹ ਆ ਤੁਹਾਡੇ ਨਾਲ ਹੀ ਆਈ ਆ ਬਈ ਉਹੀ ਹੈ ਨਾ ਬਈ।
ਹਾਂ ਹਾਂ।
ਮੰਨ ਲਾ ਜਿਵੇਂ ਹੁਣ ਤੁਸੀਂ ਆਏ ਆ ਨਾ, ਤੁਹਾਨੂੰ ਕੈਂਪ ਦੇ ਵਿੱਚ ਹੋਰ ਵੀ ਪੰਜਾਬੀ ਮੁੰਡੇ ਬਹੁਤ ਆ ਕੈਂਪਾਂ ਦੇ ਵਿੱਚ ਵੀ ਪੰਜਾਬੀ ਹਰਿਆਣੇ ਵੀ।
ਬਈ ਯਾਰ ਸਾਡੇ ਨਾ ਲੋਕਾਂ ਦੀ ਨਾ ਮੂਰਖਤਾ ਬਹੁਤ ਵੱਡੀ ਹੈ, ਜਿਹੜੇ ਪੰਜਾਬੀ ਮੁੰਡੇ ਆ, ਕੋਈ ਇਟਲੀ ਦਾ, ਕਿਸੇ ਬੰਦੇ ਕੋਲੇ ਇਟਲੀ ਦੇ ਪੇਪਰ ਆ, ਕੋਈ ਜਾਂ ਇਹਦੇ ਸਪੇਨ ਦੇ ਆ, ਜਰਮਨ ਦੇ ਆ।
ਹੂੰ। ਹੂੰ। ਹਾਂ। ਹੂੰ।
ਜਦੋਂ ਤੁਸੀਂ ਉੱਥੇ ਲੱਖ ਸਵਾ ਲੱਖ ਨਾਲ ਨਹੀਂ ਰੱਜਦੇ, ਜਿਹੜਾ ਇੱਥੇ 2-2.5 ਲੱਖ ਨਾਲ ਰੱਜ ਜਾਓਗੇ।
ਅੱਛਾ, ਮਤਲਬ ਕਿ ਜਿਹੜੇ ਕੈਂਪਾਂ ਦੇ ਵਿੱਚ ਮੁੰਡੇ ਹੈਗੇ ਉੱਥੇ ਵੀ ਉਹਨਾਂ ਦੇਸ਼ਾਂ 'ਚ ਵੀ ਡੋਂਕੀ ਮਾਰ ਕੇ ਆਏ ਆ ਪੰਜਾਬੀ ਮੁੰਡੇ, ਇਟਲੀ ਸਪੇਨ ਦੇ ਚੰਗੇ ਦੇਸ਼ਾਂ 'ਚ, ਉੱਥੋਂ ਡੋਂਕੀਆਂ ਮਾਰ ਮਾਰ ਅਮਰੀਕਾ ਨੂੰ ਆਈ ਜਾਂਦੇ ਆ।
ਉਹਨਾਂ ਦੇਸ਼ਾਂ 'ਚ ਵੀ ਡੋਂਕੀ ਮਾਰ ਕੇ ਗਏ ਪੰਜਾਬੀ ਮੁੰਡੇ। ਹਾਂ, ਚੰਗੇ ਦੇਸ਼ਾਂ 'ਚ ਅਮਰੀਕਾ ਨੂੰ।
ਬਈ ਇਹੋ ਜਿਹਾ ਕੀ ਖਾਸ ਫਿਰ, ਜਿਵੇਂ ਮੰਨ ਲਾ ਤੁਸੀਂ ਤਾਂ ਪੰਜਾਬ ਤੋਂ ਗਏ ਸੀਗੇ ਹਨਾ, ਜਿਹੜੇ ਮਤਲਬ ਸਪੇਨ ਜਾਂ ਇਟਲੀ, ਫਰਾਂਸ, ਯੂਰਪ ਦੇ ਬਹੁਤ ਤਗੜੇ ਦੇਸ਼ ਆ, ਯੂਰੋ ਚੱਲਦੇ ਆ ਨਾ, ਬਈ ਉੱਥੇ ਨਹੀਂ ਢਿੱਡ ਭਰਦਾ, ਫਿਰ ਬਈ ਅਮਰੀਕਾ ਬੰਨੀ ਨੂੰ ਕਿਉਂ ਇੰਨਾ ਮੂਵ ਹੋ ਰਹੇ ਆ ਕਿ ਇੱਕ ਭੇਡ ਚਾਲ ਹੀ ਮੰਨਦੇ
ਹੂੰ ਹੂੰ ਹੂੰ। ਹੂੰ ਹੂੰ ਯਾਰ ਇੱਕ ਬਸ ਉਹ ਨਾ ਜਿਵੇਂ ਆ ਗਾਣੇ ਵਾਲਿਆਂ ਨੇ ਦਿਮਾਗ ਬਹੁਤ ਖਰਾਬ ਕੀਤਾ ਹਨਾ, ਪਿੰਡ ਵਿੱਚ ਵੱਜੇ ਅਮਰੀਕਾ ਵਾਲਾ ਨੇ, ਉਹ ਕੋਠੀ ਪਾਤੀ, ਆਹ ਕਰਤਾ, ਉਹ ਕਰਤਾ। ਉੱਥੇ ਲੋਕਾਂ ਨੂੰ ਆਇਆ ਹੁੰਦਾ ਵੀ ਖਣੀ ਅਮਰੀਕਾ 'ਚ ਵੀ ਕੋਈ ਬੰਦੇ ਨੇ ਜਾ ਕੇ ਬੌਕਰ ਚੱਕ ਲੈਣੇ ਤੇ ਜਾ ਕੇ ਇਕੱਠੇ ਕਰ ਲੈਣੇ ਆ।
ਹੈਂ? ਕਰਨਾ ਤਾਂ ਕੰਮ ਹੀ ਹੈ।
ਕਰਨਾ ਤਾਂ ਕੰਮ ਹੀ ਆ। ਹੁਣ ਜੇ ਐਂ ਦੇਖੋ, ਜੇ ਹੁਣ ਕੈਨੇਡਾ 'ਚ ਸੀਗੇ, ਜਿਹੜੇ ਬੰਦੇ ਨੇ ਕਮਾਈਆਂ ਕੀਤੀਆਂ, ਸਾਡੇ ਇਹੋ ਜਿਹੇ ਲੋਕ ਪਏ ਜਿਹੜੇ ਦੁਬਈ ਦੇ ਵਿੱਚ ਵੀ ਜਾ ਕੇ ਅੱਜ ਤਰੱਕੀ ਤੇ ਆ, ਆਪਦੇ ਕੋਲੇ ਟਰੱਕ ਬਣਾਈ ਬੈਠੇ ਆ, ਆਪਦੇ ਰੈਸਟੋਰੈਂਟ ਬਣਾਈ ਬੈਠੇ ਆ, ਜਿਨ੍ਹਾਂ ਨੇ ਕਮਾਈ ਕਰਨੀ ਆ। ਠੀਕ ਆ, ਜੇ ਕੋਈ ਮਲੇਸ਼ੀਆ ਚ ਆ, ਮਲੇਸ਼ੀਆ ਆਪਾਂ ਮਾੜਾ ਦੇਸ਼ ਮੰਨਦੇ ਆ, ਉੱਥੇ ਵੀ ਲੋਕਾਂ ਦਾ
ਕੰਮ ਕਰਦਾ ਤਾਂ ਕਹਿੰਦਾ ਵੀ ਜਿਹਨੂੰ ਤਰੀਕਾ ਉਹਦਾ ਇੱਥੇ ਅਮਰੀਕਾ ਹੈ।
ਹਾਂ।
ਬਈ ਸੋ ਅਸੀਂ ਨਾ ਜਿਵੇਂ ਬਾਈ ਨੂੰ ਮਿਲਾ ਰਹੇ ਆ, ਤੁਹਾਡਾ ਹਰਿਆਣੇ ਤੋਂ ਬਾਈ ਆ, ਇਹ ਵੀ ਜਿਹੜੇ ਡਿਪੋਰਟ ਹੋ ਕੇ ਆਏ ਆ, ਉਹਨਾਂ ਵਿੱਚੋਂ ਇੱਕ ਮੁੰਡਾ ਹੈਗਾ, ਅਸੀਂ ਆਇਡੈਂਟੀਟੀ ਨਹੀਂ ਦਿਖਾ ਰਹੇ। ਬਾਈ ਤੁਹਾਨੂੰ ਸਾਰੀ ਗੱਲ ਆਪਣੀ ਦੱਸੀ ਜਾਂਦਾ। ਬਾਈ ਕਹਿੰਦਾ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਜਿਹੜੇ ਇੱਥੇ ਰੋਈ ਜਾਂਦੇ ਆ ਜਾਂ ਪਿੱਟੀ ਜਾਂਦੇ ਆ, ਬਾਈ ਚੱਲ ਸਾਡੀ ਉਹਨਾਂ ਨਾਲ ਹਮਦਰਦੀ ਹੈਗੀ ਆ, ਪਰ ਬਈ ਰਸਤਾ ਸੀ ਬਾਈ ਕਹਿੰਦਾ ਜਿਹੜਾ 2 ਨੰਬਰ ਦਾ 2 ਨੰਬਰ ਹੀ ਆ, ਚਾਹੇ ਤਾਂ ਤੁਸੀਂ ਪਲੇਨ ਰਾਹੀਂ ਜਾਓ ਚਾਹੇ ਤੁਰ ਕੇ ਜਾਓ। ਡੋਂਕੀ ਦਾ ਹਰੇਕ ਨੂੰ ਪਤਾ, ਏਜੰਟ ਪਹਿਲਾਂ ਦੱਸਦੇ ਆ ਵੀ 2 ਨੰਬਰ 'ਚ ਤੁਸੀਂ ਜਾਣਾ, 2 ਨੰਬਰ ਤਾਂ 2 ਨੰਬਰ ਹੀ ਆ, ਤੁਸੀਂ ਉਥੋਂ ਡਿਪੋਰਟ ਹੋ ਸਕਦੇ ਆ। ਬਈ ਏਜੰਟ ਦੀ ਜ਼ਿੰਮੇਵਾਰੀ ਫਿਰ ਤੁਹਾਨੂੰ ਜੇਲ੍ਹ ਚੋਂ ਕਢਾਉਣ ਦੀ ਵੀ ਹੁੰਦੀ ਹੈ ਕਿ ਇਕੱਲੀ ਕੰਧ ਟਪਾਉਣ ਤੱਕ ਦੀ ਹੁੰਦੀ ਹੈ?
ਨਹੀਂ ਬਈ ਯਾਰ, ਉੱਥੋਂ ਗਾਂਹ ਤਾਂ ਕੋਈ ਏਜੰਟ ਦੀ ਨਹੀਂ ਜ਼ਿੰਮੇਵਾਰੀ ਹੁੰਦੀ। ਗਾਂਹ ਤੋਂ ਅਗਲੇ ਕਹਿੰਦੇ ਆ ਵੀ ਹੋ ਸਕਦਾ ਉਹਨਾਂ ਨਾਲ ਕੋਈ ਏਜੰਟ ਨੇ ਜੇ ਤੈਨੂੰ ਕਹਿ ਤਾ ਮੈਂ ਤੈਨੂੰ ਉੱਥੋਂ ਕਢਾ ਦੂੰਗਾ, ਉਹ ਹੋਰ ਪੈਸੇ ਮੰਗਦੇ ਆ।
ਬਈ ਯਾਨੀ ਕਿ ਏਜੰਟ ਦੀ ਜ਼ਿੰਮੇਵਾਰੀ ਇਕੱਲੀ ਤੁਹਾਨੂੰ ਨਹੀਂ, ਏਜੰਟ ਦੀ ਵੈਸੇ ਜ਼ਿੰਮੇਵਾਰੀ ਇਕੱਲੀ ਕੰਧ ਟਪਾਉਣ ਤੱਕ ਦੀ ਹੁੰਦੀ ਹੈ
ਕੱਲਾ ਯਾਰ ਉਹਨਾਂ ਨੇ ਉੱਥੋਂ ਅਮਰੀਕਾ ਦੇ ਵਿੱਚ ਐਂਟਰ ਕਰਾਉਣ ਤੱਕ ਮਤਲਬ ਹੁੰਦਾ, ਉਦੋਂ ਬਾਅਦ ਹਾਂ।
ਵੀ ਉਦੋਂ ਬਾਅਦ ਤੁਹਾਡੀ ਤੁਸੀਂ ਆਪਦੇ ਸਿਰ ਤੇ ਹੈ। ਵੀ ਜਿਵੇਂ ਮੰਨ ਲਾ ਜਾਂ ਗਾਂਹ ਤੁਸੀਂ ਡਿਪੋਰਟ ਹੋ ਗਏ ਜਾਂ ਕੁਛ ਵੀ ਹੋ ਗਏ, ਅਸੀਂ ਬਈ ਇਹਦੇ ਵਿੱਚ ਤੁਹਾਨੂੰ ਦੱਸ ਦਈਏ, ਅਸੀਂ ਕੋਈ ਏਜੰਟਾਂ ਦੇ ਪੱਖ ਨਹੀਂ ਲੈ ਰਹੇ, ਅਸੀਂ ਏਜੰਟਾਂ ਦੀ ਸਾਈਡ ਨਹੀਂ ਲੈ ਰਹੇ, ਅਸੀਂ ਇੱਕ ਅਸਲੀਅਤ ਲਿਆ ਰਹੇ, ਕਿਉਂਕਿ ਬਾਈ ਡਿਪੋਰਟ ਹੋ ਕੇ ਆਇਆ, ਬਾਈ ਅਸਲੀਅਤ ਦੱਸ ਰਿਹਾ।
ਅਸੀਂ ਤਾਂ ਇੱਕ ਗੱਲ ਇਹ ਕਹਿਣੀ ਆ ਬਾਈ ਵੀ ਜਿਹਦਾ
ਬਈ ਇਹਦੇ ਵਿੱਚ ਕੁਝ ਗਲਤੀਆਂ ਸਾਡੀਆਂ ਵੀ ਹੈਗੀਆਂ, ਪਰ ਸਾਡੀ ਹਮਦਰਦੀ ਹੈਗੀ ਹੈ। ਹਾਂ ਬਈ, ਕੀ ਕਹਿਣਾ ਚਾਹੁੰਦੇ?
ਮੈਂ ਇੱਕ ਗੱਲ ਕਹਿਣਾ ਬਾਈ, ਜਿਹਦਾ ਇੱਥੇ ਸਰਦਾ ਨਾ, ਉਹ ਕਿਸੇ ਦੇ ਧੱਕੇ ਨਾ ਚੜੋ, ਨਾ ਏਜੰਟਾਂ ਦੇ ਧੱਕੇ ਚੜੋ, ਨਾ ਤੁਹਾਨੂੰ ਬਾਹਰਲੀ ਕੰਟਰੀ 'ਚ ਜਾਣ ਦੀ ਲੋੜ ਆ। ਜੇ ਤੁਸੀਂ ਬਾਹਰਲੀ ਕੰਟਰੀ ਜਾਓਗੇ ਨਾ, ਤੁਹਾਡੀ ਸਾਰੀ ਜ਼ਿੰਦਗੀ ਇੱਕ ਸਟੈਂਡ ਕਰਦੇ ਦੀ ਲੰਘ ਜਾਣੀ ਹੈ। ਠੀਕ ਆ, ਇੱਥੇ ਤੁਹਾਡੇ ਕੋਲ ਜ਼ਮੀਨ ਹੈਗੀ ਆ, ਆਪਦਾ ਖੇਤ ਤੁਹਾਡੇ ਕੋਲ ਹੈਗਾ, ਪਸ਼ੂ ਰੱਖ ਲਓ ਚਾਰ, ਉੱਥੇ ਓਨੇ ਬਰਾਬਰ ਤੁਸੀਂ ਉੱਥੇ ਜਾ ਵੜੋਗੇ, ਆਪਦੇ ਘਰੇ ਰਹੋਗੇ ਨਾਲੇ ਮਾਂ ਪਿਓ ਦੇ ਵਿੱਚ ਨਾ। ਕਿੱਥੇ ਤੁਸੀਂ ਜਾਓਗੇ ਇੱਥੋਂ 60 ਲੱਖ ਲੱਗ, ਹੁਣ 60 ਲੱਖ ਮੇਰਾ ਖਰਾਬ ਹੋ ਗਿਆ ਬਾਈ, ਮੈਂ ਕਿੰਨੇ ਟਾਈਮ ਨੂੰ ਪੂਰਾ ਕਰੂੰਗਾ ਦੱਸ? ਮੈਂ 2 ਕਿੱਲੇ ਵੀ ਵੇਚਤੇ, ਜੇ ਮੇਰਾ ਚਲੋ ਉੱਥੇ ਸਟੈਂਡ ਹੋ ਜਾਂਦਾ 5-7 ਸਾਲਾਂ 'ਚ ਨਾ, ਮੈਂ 10 ਸਾਲ ਮੁੜ ਸਕਦਾ ਸੀ ਪਿੰਡ, 10 12 ਸਾਲ ਹਨਾ, ਕੀ ਪਤਾ ਕਿੰਨਾ ਟਾਈਮ ਲੱਗ ਜਾਣਾ।
ਪਰ ਉੱਥੇ ਤਾਂ ਪਤਾ ਹੀ ਹੈ ਵੀ ਕਿੰਨਾ ਟਾਈਮ ਲੱਭਾ, ਵੱਧ ਟਾਈਮ 20-20 ਸਾਲ ਵੀ ਲੱਗ ਜਾਂਦੇ ਆ।
ਪਰ ਆ ਵੀ ਮੈਂ ਆਪਦੀ ਵੀ ਗਲਤੀ ਕਹਿੰਦਾ ਵੀ ਮੈਂ ਇੱਕ ਸੁਪਨਾ ਵੇਖਿਆ ਸੀਗਾ, ਜੇ ਮੈਂ ਇਹੀ 10 ਲੱਖ ਰੁਪਈਆ ਲਾ ਕੇ ਇੱਥੇ ਆਪਦਾ ਬਿਜ਼ਨਸ ਕਰ ਲੈਂਦਾ, ਰੁਪਈਆ ਮੈਨੂੰ 3 ਜਾਂ 4000 ਰੁਪਈਆ ਵੀ ਡੇਲੀ ਦਾ ਬਣਨ ਲੱਗ ਜਾਂਦਾ, ਲੱਖ ਤੋਂ ਮੈਨੂੰ ਇੱਥੇ ਬਣਨ ਲੱਗ ਜਾਂਦਾ ਸੀ ਬਾਈ।
ਵੱਡੇ ਸੁਪਨੇ ਵੇਖ ਲੈਂਦੇ ਆ। ਜਾਣੀ ਕਿ ਅੱਜ ਤੁਸੀਂ ਬਈ ਪਛਤਾ ਰਹੇ ਆ ਬਈ ਗਲਤੀ ਹੋਈ ਹੈ।
ਹਾਂ ਹਾਂ।
ਬਈ ਇੱਕ ਜਿਵੇਂ ਚੱਲ ਜਾਂਦੇ ਜਾਂਦੇ ਇੱਕ ਲਾਸਟ ਸਵਾਲ ਪੁੱਛਣਾ ਬਈ, ਇੱਕ ਕਹਿੰਦੇ ਆ ਬਈ ਬਹੁਤ ਨੌਜਵਾਨਾਂ ਦੀਆਂ ਆਪਾਂ ਇੰਟਰਵਿਊਆਂ ਦੇਖ ਰਹੇ ਆ ਨਾ, ਮੀਡੀਆ ਚੱਲੀ ਜਾਂਦਾ, ਉਹ ਕਹਿੰਦੇ ਵੀ ਸਾਨੂੰ ਤਾਂ ਅੰਮ੍ਰਿਤਸਰ ਆ ਕੇ ਪਤਾ ਲੱਗਿਆ ਵੀ ਅਸੀਂ ਡਿਪੋਰਟ ਹੋ ਰਹੇ ਆ, ਸਾਨੂੰ ਹੱਥ ਕੜੀਆਂ ਲਾ ਕੇ ਵੀ ਸਾਨੂੰ ਲਿਆਂਦਾ ਗਿਆ ਹਨਾ।
ਬਈ ਕੀ ਤੁਹਾਨੂੰ ਵਾਕਈ ਅੰਮ੍ਰਿਤਸਰ ਆ ਕੇ ਪਤਾ ਲੱਗਿਆ ਵੀ ਡਿਪੋਰਟ ਹੋ ਰਹੇ ਆ ਕਿ ਉੱਥੋਂ ਹੀ ਕੁਛ?
ਨਹੀਂ ਬਾਈ, ਉਹ ਸਾਨੂੰ ਲੱਗ ਗਿਆ ਪਤਾ।
ਪਹਿਲਾਂ ਪਤਾ
ਸਾਨੂੰ, ਮੈਂ ਤੁਹਾਨੂੰ ਦੱਸਦਾ, ਸਾਨੂੰ ਐਂ ਨਹੀਂ ਪਤਾ ਲੱਗਾ, ਸਾਨੂੰ ਅੰਮ੍ਰਿਤਸਰ ਐਂ ਪਤਾ ਲੱਗਿਆ ਸੀ, ਅੰਮ੍ਰਿਤਸਰ ਉਤਰੇ ਤੋਂ ਪਤਾ ਲੱਗਿਆ ਵੀ ਅਸੀਂ ਅੰਮ੍ਰਿਤਸਰ ਉਤਾਰਿਆ।
ਬਈ ਵੈਸੇ ਤੁਹਾਨੂੰ ਐਂ ਪਤਾ ਸੀ ਡਿਪੋਰਟ ਹੋ ਗਏ?
ਹਾਂ, ਸਾਨੂੰ ਉਹਨਾਂ ਨੇ ਦੱਸਤਾ ਸੀਗਾ ਵੀ ਅਸੀਂ ਪਾਸਪੋਰਟ ਤਾਂ ਮੈਕਸੀਕੋ ਹੀ ਸਿੱਟ ਗਏ ਸੀਗੇ। ਸਾਡੀ ਆਇਡੈਂਟੀਟੀ ਉਹਨਾਂ ਕੋਲੇ ਹੈ ਨਹੀਂ ਸੀ।
ਠੀਕ ਹੈ।
ਜਦੋਂ ਸਾਡੀ ਆਇਡੈਂਟੀਟੀ ਉਹਨਾਂ ਨੇ ਮੰਨ ਲਾ ਕਨਫਰਮ ਕਰ ਲਈ, ਕਿਉਂਕਿ ਸਾਨੂੰ ਉਹਨਾਂ ਨੇ ਬਿਆਨਾਂ 'ਚ ਹੀ ਇਹ ਜਿਹਾ ਉਲਝਾ ਹੋਇਆ।
ਹਾਂ।
ਠੀਕ ਆ, ਸਾਨੂੰ ਕਨਫਰਮ ਕਰਨਾ ਪੈ ਗਿਆ, ਸਾਨੂੰ ਦੱਸਣਾ ਹੀ ਪੈ ਗਿਆ ਵੀ ਅਸੀਂ ਇੰਡੀਅਨ ਆ। ਠੀਕ ਆ, ਵੀ ਉਹਨਾਂ ਨੇ ਦੱਸਤਾ ਵੀ ਪੰਜਾਬ ਤੋਂ ਆ।
ਹਾਂ।
ਠੀਕ ਆ, ਮੁੜ ਕੇ ਉਹਨਾਂ ਨੇ ਕੀ ਕੀਤਾ ਬਈ ਯਾਰ, ਉਹਨਾਂ ਨੇ ਨਾ ਵਾਈਟ ਪਾਸਪੋਰਟ ਹੁੰਦਾ, ਟਰੈਵਲ ਹੁੰਦਾ ਪਾਸਪੋਰਟ ਵਾਸਤੇ।
ਟਰੈਵਲ ਡਾਕੂਮੈਂਟ, ਇਕੱਲੇ ਇੱਕ ਵਾਈਟ ਪਾਸਪੋਰਟ ਜਿਹਨੂੰ ਕਹਿੰਦੇ ਹਾਂ, ਆਪਾਂ ਪਹਿਲਾਂ ਸੁਣਿਆ ਬਹੁਤ। ਠੀਕ ਹੈ ਬਈ।
ਉਹਨਾਂ ਨੇ ਨਾ ਵਾਈਟ ਪਾਸਪੋਰਟ ਬਣਾ ਕੇ ਦਿੱਤਾ ਵੀ ਹਾਂ, ਉਹਨਾਂ ਨੇ ਮੁੜ ਕੇ ਕਿਹਾ ਵੀ ਅਸੀਂ ਤੁਹਾਨੂੰ ਡਿਪੋਰਟ ਕਰ ਰਹੇ ਹਾਂ।
ਆਪਣੀਆਂ ਐਮਬੈਸੀਆਂ ਚੋਂ। ਜਿਹਨੇ ਕਿ ਦੱਸਤਾ ਸੀ ਉਹ ਵਾਈਟ ਵੀ ਜਿਵੇਂ ਮੰਨ ਲਾ ਬਹੁਤ ਨੌਜਵਾਨ ਕਹੀ ਜਾਂਦੇ ਸਾਨੂੰ ਤਾਂ ਵੀ ਇੱਥੇ ਆ ਕੇ ਪਤਾ ਲੱਗਿਆ, ਸਾਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਲੱਗਿਆ।
ਉੱਥੇ ਬਈ ਮੈਂ ਤੈਨੂੰ ਗੱਲ ਦੱਸਦਾ, ਜੇ ਡਿਪੋਰਟ ਕਰ ਰਹੇ ਆ, ਡਿਪੋਰਟ ਦਾ ਮਤਲਬ ਚੱਲ ਅਗਲੀ ਆਪਣੀ ਆਪਦੀ ਕੰਟਰੀ 'ਚ ਭੇਜ ਰਹੇ ਆ। ਜੇ ਉੱਥੇ ਉਹਨਾਂ ਨਾਲ ਬਹਿਸਬਾਜ਼ੀ ਕਰਾਂਗੇ ਜਾਂ ਉਹਨਾਂ ਨਾਲ ਹੋਰ ਕਰਾਂਗੇ, ਉਹਨਾਂ ਦਾ ਇਹ ਨਹੀਂ ਪਤਾ ਕਿਹੜੀ ਜੇਲ੍ਹ 'ਚ ਸੁੱਟਣੀ ਹੈ।
ਯਾਨੀ ਕਿ ਕਹਿਣ ਦਾ ਭਾਵ ਬਈ ਬਹੁਤ ਲੋਕ ਬਈ, ਬਾਈ ਦਾ ਕਹਿਣ ਦਾ ਮਤਲਬ ਹੈ ਬਈ ਬਹੁਤ ਮੁੰਡੇ ਆ ਜਿਹੜੇ ਪਨਾਮਾ ਜੰਗਲਾਂ 'ਚ ਰਹਿ ਗਏ ਆ ਨਾ, ਬਹੁਤ ਦੇਸ਼ਾਂ ਦੇ ਵਿੱਚ ਹੀ ਮਰ ਗਿਆ, ਨਾ ਇੱਧਰ ਦੇ ਰਹੇ ਨਾ ਇੱਧਰ ਦੇ ਰਹੇ। ਬਈ ਚੱਲ ਸ਼ੁਕਰ ਆ ਅਸੀਂ ਆਪਦੇ ਮਾਂ ਪਿਓ ਕੋਲ ਤਾਂ ਨਾ ਬਈ ਵਾਪਸ ਆ ਗਏ ਹਨਾ। ਬਈ ਪੈਸੇ ਬਈ ਕਹਿੰਦੇ ਹੁੰਦੇ ਆ ਬਈ ਚੱਲ ਆਉਂਦੇ ਹੱਥਾਂ ਦੀ ਮੈਲ ਆ, ਚੱਲ ਕਰਜ਼ਾ ਨਾ ਲਹਿ ਜੂਗਾ ਹਨਾ, ਵੀ ਚੱਲ ਆਪਦੇ ਤੁਸੀਂ ਪਰਿਵਾਰ ਦੇ ਵਿੱਚ ਸੁੱਖੀ ਸਾਂਦੀ ਆ ਗਏ। ਬਈ ਤੁਸੀਂ ਇਹ ਗੱਲ ਨੂੰ ਮੰਨਦੇ ਆ ਵੀ ਇੰਨੇ ਕੁ ਦਾ ਵੀ ਜਿਵੇਂ ਰੱਬ ਨੇ ਕੀਤਾ ਸਹੀ ਕੀਤਾ?
ਬਈ ਯਾਰ ਮੈਂ ਇੱਕ ਗੱਲ ਕਹਿਣਾ, ਚੱਲ ਜਿਹੜਾ ਪੈਸਾ ਹੁੰਦਾ ਨਾ ਉਹ ਦੁੱਖ ਤੱਕ ਹੁੰਦਾ, ਉਹ ਪੈਸਾ ਖਰਾਬ ਹੋ ਗਿਆ।
60 ਲੱਖ ਰੁਪਏ ਵੀ ਬਹੁਤ ਵੱਡੀ
ਮੈਂ ਇਹ ਗੱਲ ਕਹਿਣਾ ਵੀ ਚੱਲ ਯਾਰ ਮੇਰੇ ਕੋਲੇ ਹੈਗੇ 4-5 ਕਿੱਲੇ ਬਚੇ ਵੇ ਆ, ਪਸ਼ੂ ਰੱਖ ਲੂੰਗਾ। ਵੀ ਚੱਲ ਮੈਂ ਮੁੜ ਕੇ ਜਿਹੜੇ ਮੈਂ ਕਿਸੇ ਦੇ ਦੇਣੇ ਹੋਏ ਹਨਾ, ਵੀ ਉਹ ਹੌਲੀ ਹੌਲੀ ਉਹਨਾਂ ਦੇ ਦਿੱਤੇ ਜਾਣਗੇ। ਵੀ ਮੁੜ ਕੇ ਮੈਂ ਆਪਦੇ ਘਰੇ, ਮੈਂ ਆਪਦੇ ਮਾਂ ਪਿਓ ਕੋਲੇ ਰੋਟੀ ਖਾਂਦਾ ਤਾਂ ਹੈਗਾ।
ਹਾਂ, ਵੀ ਕਈ ਜਿਹੜੇ ਰਾਹਾਂ ਦੇ ਵਿੱਚ ਹੀ ਰਹਿ ਗਏ ਉਹਨਾਂ ਨਾਲ ਤਾਂ ਸਹੀ ਹੈ ਨਾ।
ਉਹਨਾਂ ਸਾਹਮਣੇ ਮੈਂ ਜਿਉਂਦਾ ਜਾਗਦਾ ਬੈਠਾ। ਪਰ ਮੈਂ ਇੱਕ ਚੀਜ਼ ਹੀ ਕਹਿਣਾ ਯਾਰ ਬਾਈ ਯਾਰ, ਭਲਾ ਤੁਸੀਂ ਜੇ ਤੁਸੀਂ ਜਾਣਾ ਤਾਂ ਇੱਕ ਨੰਬਰ 'ਤੇ ਜਾਓ, ਭਲਾ ਤੁਸੀਂ ਕਿਸੇ ਯੂਰਪ ਵਾਲੇ ਪਾਸੇ ਜਾ ਵੜੋ, ਜੇ ਤੁਹਾਨੂੰ ਨਹੀਂ ਕੈਨੇਡਾ ਅਮਰੀਕਾ ਦਾ ਵੀਜ਼ਾ ਮਿਲਦਾ, ਤੁਸੀਂ ਯੂਰਪ ਜਾ ਵੜੋ, ਪੁਰਤਗਾਲ ਜਾ ਵੜੋ, ਸਪੇਨ ਜਾ ਵੜੋ, ਇਟਲੀ ਜਾ ਵੜੋ, ਬਹੁਤ ਸੋਹਣੀਆਂ ਕੰਟਰੀਆਂ ਹੈ, ਜਰਮਨ ਜਾ ਵੜੋ, ਪਰ ਦੋ ਨੰਬਰ ਦਾ ਤਰੀਕਾ ਨਾ ਅਪਣਾਓ ਯਾਰ।
ਵੀ ਦੋ ਨੰਬਰ ਛੋਟੇ ਦੇਸ਼ ਜਾ ਵੜੋ,
ਇੱਥੇ ਨਾ ਪਹਿਲੀ ਗੱਲ ਤਾਂ ਜੇ ਤੁਸੀਂ ਪਹੁੰਚ ਗਏ ਤਾਂ ਹੁਣ ਡਿਪੋਰਟ ਦਾ ਬਹੁਤ ਖਤਰਾ ਹੁੰਦਾ। ਇਹਨਾਂ ਨੇ ਡਿਪੋਰਟ ਕਰਨ ਲੱਗ ਗਏ, ਮਗਰ ਇਹਨਾਂ ਨੇ ਕੈਨੇਡਾ ਨੇ ਲੱਗ ਪੈਣਾ ਬਾਈ।
ਉਹਨਾਂ ਨੇ ਵੀ ਕਰਤੇ ਐਲਾਨ।
ਹਾਂ, ਉਹਨਾਂ ਨੇ ਵੀ ਚੱਕ ਦੇਣਾ ਮਗਰ ਇਹ ਕੰਮ। ਤੇ ਇਹਨਾਂ ਨੇ ਕਰਤਾ, ਮਗਰ ਜੇ ਹੋਰ ਕੰਟਰੀਆਂ 'ਚ ਦੋ ਨੰਬਰ 'ਤੇ ਬੈਠੇ, ਉਹ ਵੀ ਚੱਕਣਗੇ। ਭਲਾ ਤੂੰ ਇਟਲੀ 'ਚ ਬੈਠਾ ਦੋ ਨੰਬਰ 'ਤੇ, ਉਹ ਵੀ ਠੋਕਣਗੇ ਬੰਦੇ।
ਕਹਿਣ ਦਾ ਭਾਵ ਵੀ ਇੱਕ ਨੰਬਰ 'ਤੇ ਜਾਓ।
ਹਾਂ, ਜਦੋਂ ਜਾਣਾ, ਜਿੱਥੇ ਜਾਣਾ, ਬਸ ਤੁਸੀਂ ਇੱਕ ਨੰਬਰ 'ਤੇ ਜਾਓ, ਤੁਹਾਨੂੰ ਕੋਈ ਡਰ ਨਾ ਹੋਵੇ।
ਠੀਕ ਹੈ ਬਈ। ਇੱਕ ਜਿਵੇਂ ਲਾਸਟ ਤੋਂ ਇੱਕ ਆਪਾਂ ਜਿਹੜੇ ਨੌਜਵਾਨ ਤੁਹਾਡੇ ਨਾਲ ਹੋਰ ਡਿਪੋਰਟ ਹੋ ਕੇ ਆਏ ਆ ਬਹੁਤ ਹੈ ਨਾ, ਉਹ ਦਿਲ ਸਿੱਟੀ ਬੈਠੇ ਆ, ਉਹਨਾਂ ਨੂੰ ਬਈ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ? ਜਿਹੜੇ ਕਈ ਇੱਕ ਮੁੰਡਾ ਕਹਿੰਦੇ ਘਰੋਂ ਸਰ ਗਾਇਬ ਹੋ ਗਿਆ, ਕਿਉਂਕਿ ਬਈ ਸਟ੍ਰੈਸ ਤਾਂ ਜ਼ਰੂਰ ਹੁੰਦਾ, ਪੈਸੇ ਬਹੁਤ ਲਾਏ ਸੀ ਨਾ, ਤੇ ਦਿਲ ਸਿੱਟੀ ਬੈਠੇ ਆ ਬਈ। ਜਿਵੇਂ ਤੁਸੀਂ ਬਾਈ ਨੂੰ ਅਸੀਂ ਮਿਲੇ ਆ, ਬਾਈ ਸਟਰੋਂਗ ਆ, ਕੋਈ ਬਾਈ ਨੇ ਜਿਹੜਾ ਦਿਲ ਨਹੀਂ ਸਿੱਟਿਆ। ਚਲੋ ਬਾਈ ਕਹਿੰਦਾ ਜਿਹੜਾ ਪੈਸੇ ਲੱਗਣੇ ਲੱਗ ਗਏ, ਪਰ ਬਾਈ ਨੇ ਦਿਲ ਨਹੀਂ ਸਿੱਟਿਆ। ਬਈ ਜਿਹੜੇ ਦਿਲ ਸਿੱਟੀ ਬੈਠੇ ਆ ਹਨਾ, ਘਰਾਂ ਚੋਂ ਨਿਕਲ ਰਹੇ, ਉਹਨਾਂ ਨੂੰ ਬਈ ਕੀ ਕਹਿਣਾ ਚਾਹੋਗੇ ਜਾਂਦੇ?
ਬਈ ਮੈਂ ਇੱਕ ਗੱਲ ਕਹਿਣਾ, ਦੇਖੋ, ਜੇ ਪੈਸੇ ਲਾਏ ਆ ਤੇ ਇੱਕ ਆਪਾਂ ਆਪਦੀ ਜ਼ਰੂਰਤ ਨੂੰ ਗਏ ਸੀ ਉੱਥੇ, ਵੀ ਚੱਲ ਜੇ ਕੋਈ ਵੱਡਾ ਸੁਪਨਾ ਵੇਖ ਲਿਆ ਸੀ ਜਾਂ ਕੁਝ ਹੋਰ ਦੇਖਿਆ ਨਾ, ਜਾਂ ਇੱਥੋਂ ਆਪਣੇ ਪਿੰਡ ਦੇ ਕੋਈ ਵੀਡੀਓ ਭੇਜਦੇ ਕੋਠੀਆਂ ਦੀ, ਵੀ ਇੱਥੇ ਕੋਠੀ ਪਾ ਲਈ, ਉਹ ਪਾ ਲਈ, ਆਪਾਂ ਉਹ ਚੀਜ਼ਾਂ ਦੇਖ ਕੇ ਗਏ ਆ। ਜੇ ਚੱਲ ਹੁਣ ਆਪਣੇ ਉੱਥੇ ਸਹੀ ਪੈ ਜਾਂਦਾ ਆਪਣਾ ਕੰਮ, ਤਾਂ ਸਭ ਕੁਝ ਸੀ ਹਨਾ, ਵੀ ਥਾਪੀਆਂ ਹੀ ਮਾਰਨੀਆਂ ਸੀ। ਉਹੀ ਲੋਕਾਂ ਨੂੰ ਆਪਾਂ ਥਾਪੀਆਂ ਮਾਰਨੀਆਂ ਸੀ ਜਿਹੜੇ ਲੋਕ ਅੱਜ ਆਪਾਂ ਨੂੰ ਸਮਝਾ ਰਹੇ ਆ, ਹੌਸਲਾ ਦੇ ਰਹੇ ਆ, ਹਨਾ। ਉੱਥੇ ਸੋਚਣਾ ਸੀ ਵੀ ਅਸੀਂ ਪਤਾ ਨਹੀਂ ਕੀ ਆ।
ਹੁਣ ਜੋ ਕੰਮ ਰੱਬ ਕਰਦਾ ਹੁੰਦਾ ਨਾ, ਚੰਗੇ ਲਈ ਕਰਦਾ ਹੁੰਦਾ। ਅਸੀਂ ਅੱਜ ਜਿਉਂਦੇ ਜਾਗਦੇ ਘਰੇ ਆ ਗਏ, ਆਪਦੇ ਮਾਂ ਪਿਓ ਕੋਲੇ ਆ। ਇਹ ਕੀ ਆ ਯਾਰ, ਅੱਜ ਨਾ ਤਾਂ ਕੱਲ੍ਹ ਨੂੰ ਆ। ਤੁਸੀਂ ਇੱਥੇ ਕੋਈ ਮਾੜਾ ਮੋਟਾ ਕੰਮ ਤੁਸੀਂ ਤੋਰ ਲਿਆ ਨਾ, ਤਾਂ ਤੁਹਾਨੂੰ ਰੁਪਈਆ 1000, 1500, 2000 ਰੁਪਈਆ ਡੇਲੀ ਬਣਨ ਲੱਗਾ, ਤੁਸੀਂ ਉਹ ਚੀਜ਼ਾਂ ਭੁੱਲ ਜਾਓ।
ਕਹਿਣ ਦਾ ਭਾਵ ਵੀ ਕੋਈ ਗਲਤ ਸਟੈਪ ਨਾ ਚੱਕੋ, ਤੇ ਕੰਮ ਕਰ ਲਓ, ਘੱਟ ਖਾ ਲਓ, ਹਨਾ, ਚਲੋ ਕੋਈ ਜਿਹੜਾ ਕੋਈ ਕਰਨਾ ਸੀ ਉਹ ਮਹਾਰਾਜ ਨੇ ਕਹਾ ਨਾ ਕਰਤਾ, ਹਨਾ।
ਨਹੀਂ, ਨਹੀਂ, ਗਲਤ ਸਟੈਪ ਤਾਂ ਚੱਕਣਾ ਬਈ, ਜ਼ਿੰਦਗੀ ਇੱਕ ਵਾਰੀ ਮਿਲਦੀ ਆ। ਜਿਹੜਾ ਇਨਸਾਨ ਆ ਨਾ, ਉਹ ਪਤਾ ਨਹੀਂ ਰੱਬ, ਉਹ ਕਹਿੰਦਾ ਗੁਰਬਾਣੀ ਚ ਲਿਖਿਆ 84 ਲੱਖ ਤੋਂ ਜੂਨਾਂ ਭੁਗਤ ਕੇ ਉਦੋਂ ਬਾਅਦ ਆਉਂਦਾ, ਹਨਾ। ਜਿਹੜੀ ਇਨਸਾਨੀ ਜੀਵਨ ਆ, ਮੈਂ ਕਿਹਾ ਤੁਹਾਨੂੰ ਕਦੇ ਨਹੀਂ ਮਿਲਣਾ। ਇਹਨੂੰ ਤੁਸੀਂ ਆਪਦਾ ਬਾਈ ਹੰਢਾਉਣਾ ਚਾਹੀਦਾ। ਦੁੱਖ ਵੀ ਆਉਂਦੇ ਆ, ਤਕਲੀਫਾਂ ਵੀ ਆਉਂਦੀਆਂ, ਸਭ ਕੁਝ ਆਉਂਦਾ।
ਸੁੱਖ ਵੀ,
ਜੇ ਉਹ ਬੰਦੇ ਦੇ ਦੁੱਖ ਤਕਲੀਫ ਨਹੀਂ ਆਵੇ ਤਾਂ ਫਿਰ ਪ੍ਰਮਾਤਮਾ ਨੂੰ ਕੌਣ ਯਾਦ ਕਰੂਗਾ? ਠੀਕ ਆ, ਪ੍ਰਮਾਤਮਾ ਦੇ ਲੜ ਬੰਦਾ ਉਦੋਂ ਲੱਗਦਾ ਜਦੋਂ ਦੁੱਖ ਤਕਲੀਫ ਹੁੰਦੀ ਆ। ਤੇ ਜਦੋਂ ਤੂੰ ਲੜ ਲੱਗ ਗਿਆ ਤਾਂ ਤੈਨੂੰ ਰੱਬ ਨੇ ਹੌਸਲਾ ਦੇਣਾ ਹੀ ਦੇਣਾ। ਕਿਉਂ ਦੇਣਾ ਬਈ? ਜਦੋਂ ਤੂੰ ਉਹ ਗੁਰਬਾਣੀ ਆ, ਕੋਈ ਰਾਮ ਰਾਮ ਕਰਨ ਲੱਗ ਗਿਆ, ਅੱਲਾ ਅੱਲਾ ਕਰਨ ਲੱਗ ਗਿਆ, ਗੁਰਬਾਣੀ ਪੜ੍ਹਨ ਲੱਗ ਗਿਆ, ਤੈਨੂੰ ਪ੍ਰਮਾਤਮਾ ਨੇ ਆਪਦੇ ਲੜ ਨਾਲ ਲਾਉਣਾ। ਕਿਉਂ ਲਾਉਣਾ? ਅਗਲੇ ਨੇ ਕਹਿਣਾ ਯਾਰ ਵੀ ਮੇਰਾ ਰੱਬ ਦਾ ਨਾਂ ਲੈਂਦਾ, ਤਾਂ ਤੈਨੂੰ ਦੁੱਗਣੀ ਸ਼ਕਤੀ ਮਿਲੂਗੀ।
ਬਾਈ, ਹੁਣ ਮੰਨ ਲਾ ਤੁਹਾਨੂੰ ਡਿਪੋਰਟ 5 ਸਾਲਾਂ ਵਾਸਤੇ ਕੀਤਾ ਪੱਕਾ?
ਮੈਨੂੰ ਬੈਨ ਲੱਗਿਆ ਬਈ।
5 ਸਾਲਾਂ ਦਾ?
ਹਾਂ।
ਤੇ ਬਾਈ ਕਿਵੇਂ ਮੰਨ ਮੈਂ ਹਾਂ ਇਹੀ ਸਵਾਲ ਕਰਨ ਲੱਗਿਆ ਸੀ ਕਿ ਤੁਸੀਂ ਜਾਣਾ ਚਾਹੋਗੇ ਬਈ
ਬਾਈ ਮੈਂ ਹੁਣ ਜਾਣਾ ਹੀ ਨਹੀਂ ਯਾਰ। ਨਹੀਂ, ਨਹੀਂ, ਵੇਖ ਲਿਆ ਨਾ ਮੈਂ ਹੁਣ ਭਲਾ ਮੇਰਾ ਇੱਕ ਨੰਬਰ 'ਚ ਹੀ ਬਣ ਜੇ, ਮੈਂ ਤਾਂ ਵੀ ਨਹੀਂ ਆਣਾ।
ਠੀਕ ਹੈ।
ਮੇਰੇ ਕੋਲੇ ਆਪਦੇ ਕੋਲੇ 4-5 ਕਿੱਲੇ ਹੈਗੇ, ਚੱਲ 2 ਕਿੱਲੇ ਵਿਕੇ ਆ, ਮੈਂ ਪਸ਼ੂ ਰੱਖੂੰਗਾ, ਕੋਈ ਡੇਅਰੀ ਦਾ ਕੰਮ ਕਰ ਲਊ ਜਾਂ ਆਪਦੇ ਪੰਜ ਸੱਤ ਪਸ਼ੂ ਰੱਖੂੰਗਾ ਤੇ ਮੈਂ ਆਪਦੇ ਘਰ ਦੇ ਤੇ ਮਾਪੇ ਦੇ ਕੋਲੇ ਰਹੂੰ।
ਧੰਨਵਾਦ ਬੇਟਾ।
ਧੰਨਵਾਦ।
ਸੋ ਬਾਈ, ਤੁਹਾਡੇ ਨਾਲ ਨੌਜਵਾਨ ਮੁੰਡੇ ਨੂੰ ਮਿਲਾਇਆ, ਹਰਿਆਣੇ ਦਾ ਮੁੰਡਾ ਸੀਗਾ ਤੇ ਜਿਹੜੇ ਡਿਪੋਰਟ ਹੋਏ ਉਹਨਾਂ ਵਿੱਚ ਹੀ ਇਹ ਮੁੰਡਾ ਆਇਆ ਗਾ, ਜਿਵੇਂ ਬਾਈ ਨੇ ਦੱਸਿਆ ਗਾ ਹਨਾ ਬਈ ਹਰੇਕ ਥਾਂ ਤੇ ਬਈ ਆਪਾਂ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ, ਦੋ ਹੱਥ ਨਾਲ ਤਾੜੀ ਵੱਜਦੀ ਆ। ਬਾਈ ਦਾ ਕਹਿਣ ਦਾ ਮਤਲਬ ਸੀ ਵੀ ਏਜੰਟ ਪਹਿਲਾਂ ਦੱਸਦੇ ਆ, 2 ਨੰਬਰ ਦਾ 2 ਨੰਬਰ ਹੀ ਆ ਬਾਈ, ਬਾਈ ਪਲੇਨ ਜਾਓ, ਭਲਾ ਤੁਰ ਕੇ ਜਾਓ, ਬਈ ਟੱਪਣਾ ਤਾਂ ਬਾਰਡਰ ਹੀ ਆ ਤੇ 2 ਨੰਬਰ ਦੇ ਵਿੱਚ ਹੀ ਜਾਣਾ। ਚੱਲ ਹਾਂ, ਆਪਾਂ ਉਹ ਮੰਨਦੇ ਆ ਜਿਹੜੇ ਪੈਸੇ ਵੱਧ ਲੈ ਜਾਂਦੇ ਆ ਬਾਈ ਪਲੇਨ ਦਾ ਕਹਿ ਕੇ ਤੇ ਆਪਾਂ ਨੂੰ ਲੈ ਤੋਰ ਕੇ ਜਾਂਦੇ ਆ, ਉਹ ਆਪਾਂ ਗਲਤ ਗੱਲ ਆ। ਪਰ ਅਸੀਂ ਕਹਿੰਦੇ ਆ ਵੀ 1 ਨੰਬਰ ਦੇ ਵਿੱਚ ਜਾਓ ਜਿਹਨੇ ਜਾਣਾ, 2 ਨੰਬਰ ਦੇ ਵਿੱਚ ਕਦੇ ਨਾ ਜਾਓ। ਘੱਟ ਖਾ ਲਓ ਪਰ ਸੌਖੇ ਰਹੋ, ਛੋਟੇ ਦੇਸ਼ 'ਚ ਜਾ ਵੜੋ, ਪਰ ਜਿਹੜਾ 2 ਨੰਬਰ ਦਾ ਤਰੀਕਾ ਇਹ ਨਾ ਅਪਣਾਓ। ਤੇ ਬਾਈ ਨੇ ਕਿਹਾ ਬਈ ਬਹੁਤ ਉੱਥੇ ਲੋਕਾਂ ਨੂੰ ਇਕੱਠੇ ਕਰੀ ਬੈਠੇ ਜਿਹਨਾਂ ਨੂੰ ਡਿਪੋਰਟ ਕਰਨਗੇ, ਹਜੇ ਤਾਂ ਇਹ ਥੋੜ੍ਹੇ ਹੀ ਆਏ ਆ, ਹਜੇ ਹੋਰ ਬਹੁਤਾਂ ਨੇ ਆਉਣਾ ਬਾਈ ਇੱਥੇ ਡਿਪੋਰਟ ਹੋ ਕੇ। ਸੋ ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਧੰਨਵਾਦ ਜੀ।